Sukhbir Singh Badal ਦੇ ਖਿਲਾਫ ਇੱਕ ਐਫ ਆਈ ਆਰ ਨੂੰ ਸੁਪਰੀਮ ਕੋਰਟ ਵੱਲੋਂ ਵੀ ਖਾਰਜ ਕਰ ਦਿੱਤਾ ਗਿਆ ਹੈ। ਸੂਬਾ ਸਰਕਾਰ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਸੀ ਔਰ ਇਸ ਅਪੀਲ ਨੂੰ ਲੈ ਕੇ ਸੂਬਾ ਸਰਕਾਰ ਸੁਪਰੀਮ ਕੋਰਟ ਤੱਕ ਪਹੁੰਚ ਗਈ। ਹਾਈ ਕੋਰਟ ਨੇ ਪਹਿਲਾਂ ਇਨਕਾਰ ਕਰ ਦਿੱਤਾ, ਇਹ ਅਪੀਲ ਜਿਹੜੀ ਐਫ ਆਈ ਆਰ ਦੀ ਸੀ ਉਹ ਖਾਰਜ ਕਰ ਦਿੱਤੀ। ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਵੀ ਇਸ ਨੂੰ ਖਾਰਜ ਕਰ ਦਿੱਤਾ ਹੈ ਔਰ ਰਾਜ ਸਰਕਾਰ ਨੂੰ, ਸੂਬਾ ਸਰਕਾਰ ਨੂੰ ਤਾੜਨਾ ਕੀਤੀ ਹੈ। ਦਰਅਸਲ Sukhbir Singh Badal ਦੇ ਖਿਲਾਫ ਵੀਹ ਸੌ ਇੱਕੀ ਜਦੋਂ ਕੋਵਿਡ ਚੱਲ ਰਿਹਾ ਸੀ ਉਦੋਂ ਬਿਆਸ ਦੇ ਵਿੱਚ ਇੱਕ ਵਿਵਾਦ ਦੇ ਚੱਲਦੇ ਐਫ ਆਈ ਆਰ ਦਰਜ ਹੋਈ ਸੀਗੀ ਔਰ ਇਹ ਵਿਵਾਦ ਮਾਈਨਿੰਗ ਦੇ ਨਾਲ ਜੁੜਿਆ ਹੋਇਆ ਸੀ। ਬਿਆਸ ਦਰਿਆ ਦੇ ਨਜ਼ਦੀਕ ਸ਼ਰੇਆਮ ਮਾਈਨਿੰਗ ਚੱਲ ਰਹੀ ਸੀ ਔਰ ਇਸੇ ਦੇ ਚੱਲਦੇ ਸੁਖਬੀਰ ਬਾਦਲ ਆਪਣੇ ਨਾਲ ਆਪਣੇ ਸਾਥੀ ਆਗੂਆਂ ਨੂੰ ਲੈ ਕੇ ਤੇ ਉੱਥੇ ਜਾਇਜ਼ਾ ਕਰਨ ਪਹੁੰਚ ਗਏ, ਹਾਲਾਤ ਦੇਖੇ, ਰਿਕਾਰਡ ਕਰਵਾਏ, ਪੱਤਰਕਾਰ ਵੀ ਉੱਥੇ ਪਹੁੰਚ ਗਏ ਔਰ ਫੌਰੀ ਤੌਰ ਦੇ ਉੱਤੇ ਉਸ ਵੇਲੇ ਮਾਈਨਿੰਗ ਕਰਨ ਵਾਲੇ ਉੱਥੋਂ ਫਰਾਰ ਹੋ ਗਏ ਸਨ। ਜਿਵੇਂ ਕਿ ਸੁਖਬੀਰ ਬਾਦਲ ਆਪਣੇ ਉਹਨਾਂ ਬਿਆਨਾਂ 'ਚ ਕਹਿੰਦੇ ਨੇ, ਉਸ ਵੇਲੇ ਸੁਖਬੀਰ ਬਾਦਲ ਦੇ ਖਿਲਾਫ ਮਾਈਨਿੰਗ ਕਰਨ ਵਾਲੀ ਉਸ ਕੰਪਨੀ ਦੇ ਨਾਂ ਦੇ ਉੱਤੇ ਇੱਕ ਐਫ ਆਈ ਆਰ ਹੋਈ ਸੀਗੀ। ਹਾਲਾਂਕਿ ਨਾ ਤਾਂ ਹਾਈ ਕੋਰਟ ਦੇ ਵਿੱਚ ਤੇ ਨਾ ਹੀ ਸੁਪਰੀਮ ਕੋਰਟ ਦੇ ਵਿੱਚ ਉਹ ਜਿਹੜੀ ਕੰਪਨੀ ਹੈ ਉਸ ਨੇ ਕੋਈ ਆਪਣਾ ਬਿਆਨ ਦਿੱਤਾ ਆ, ਨਾ ਹੀ ਉਹ ਹਾਈ ਕੋਰਟ ਤੱਕ ਪਹੁੰਚੇ ਨੇ, ਨਾ ਹੀ ਸੁਪਰੀਮ ਕੋਰਟ ਤੱਕ ਪਹੁੰਚੇ ਨੇ। ਔਰ ਸੁਪਰੀਮ ਕੋਰਟ ਨੇ ਇਹ ਇਲਜ਼ਾਮ ਲਾਇਆ ਕਿ ਜਿੰਨੇ ਸ਼ਿਕਾਇਤ ਕੀਤੀ ਹੈ, ਸ਼ਿਕਾਇਤਕਰਤਾ ਜਿਹੜੀ ਕੰਪਨੀ ਹੈ ਉਹੀ ਅਦਾਲਤ ਤੱਕ ਨਹੀਂ ਪਹੁੰਚੀ ਤਾਂ ਰਾਜ ਸਰਕਾਰ ਕਿਉਂ ਇਸ ਨੂੰ ਇੰਨਾ ਵੱਡਾ ਮੁੱਦਾ ਬਣਾਉਣਾ ਚਾਹੁੰਦੀ ਹੈ, ਜਦਕਿ ਇੱਕ ਸਿਆਸੀ ਆਗੂ ਉੱਥੇ ਜਾ ਕੇ ਨਿਗਰਾਨੀ ਕਰ ਰਿਹਾ, ਜਾਇਜ਼ਾ ਕਰ ਰਿਹਾ ਤੇ ਇਸ ਦੇ ਵਿੱਚ ਕੁਝ ਗਲਤ ਨਹੀਂ ਸੀ, ਇਸ ਦੇ ਬਿਹਾਫ ਦੇ ਉੱਤੇ ਐਫ ਆਈ ਆਰ ਦਰਜ ਨਹੀਂ ਹੋ ਸਕਦੀ। ਦੂਜੇ ਪਾਸੇ ਐਫ ਆਈ ਆਰ ਦੇ ਵਿੱਚ ਇਲਜ਼ਾਮ ਸਨ ਕਿ Sukhbir Singh Badal ਨੇ ਉੱਥੇ ਜਾ ਕੇ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਉੱਥੇ ਜਾ ਕੇ ਗੈਰ ਕਾਨੂੰਨੀ ਗਤੀਵਿਧੀਆਂ ਜਿਹੜੀਆਂ ਉਹਨਾਂ ਨੂੰ ਅੰਜਾਮ ਦੇ ਵਿੱਚ ਲਿਆਂਦਾ ਗਿਆ ਹੈ ਸੁਖਬੀਰ ਬਾਦਲ ਵੱਲੋਂ, ਇਹ ਕੁਝ ਐਫ ਆਈ ਆਰ ਦੇ ਵਿੱਚ ਲਿਖਾਇਆ ਗਿਆ ਸੀ। ਹਾਲਾਂਕਿ ਹਾਈ ਕੋਰਟ ਦੇ ਵਿੱਚ ਤੇ ਸੁਪਰੀਮ ਕੋਰਟ ਦੇ ਵਿੱਚ ਉਸ ਐਫ ਆਈ ਆਰ ਨੂੰ ਖਾਰਜ ਕਰ ਦਿੱਤਾ ਗਿਆ ਆ। ਸਭ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਜਾਂਦਾ, ਹਾਈ ਕੋਰਟ ਵੱਲੋਂ ਵੀ ਇਸ ਮਾਮਲੇ ਨੂੰ ਖਾਰਜ ਕਰ ਦਿੱਤਾ ਜਾਂਦਾ, ਸੁਪਰੀਮ ਕੋਰਟ ਵਿੱਚ ਵੀ ਉਸ ਉਸੇ ਹੀ ਮਾਮਲੇ ਨੂੰ ਆਖਿਰ ਦੇ ਵਿੱਚ ਖਾਰਜ ਕਰ ਦਿੱਤਾ ਗਿਆ ਔਰ ਰਾਜ ਸਰਕਾਰ ਨੂੰ ਇਸ ਬਾਰੇ ਤਾੜਨਾ ਕੀਤੀ ਗਈ ਹੈ। ਵੀਹ ਸੌ ਇੱਕੀ ਦੇ ਵਿੱਚ ਮਾਈਨਿੰਗ ਦੇ ਸੰਬੰਧੀ ਇੱਕ ਮਾਮਲਾ ਸੀਗਾ ਜਦੋਂ Sukhbir Singh Badal ਬਿਆਸ ਦਰਿਆ ਦੇ ਨਜ਼ਦੀਕ ਮੌਜੂਦ ਸਨ, ਉੱਥੇ ਜਾ ਕੇ ਛਾਪਾ ਮਾਰਦੇ ਨੇ ਔਰ ਛਾਪਾ ਮਾਰ ਕੇ ਜੋ ਕੁਝ ਸਾਹਮਣੇ ਦਿਖਦਾ ਹੈ ਉਹ ਪ੍ਰਤੱਖ ਮੀਡੀਆ ਦੇ ਉੱਤੇ ਵੀ ਚੱਲਿਆ ਹੋਇਆ। ਉੱਥੇ ਸ਼ਰੇਆਮ ਮਾਈਨਿੰਗ ਹੋ ਰਹੀ ਹੁੰਦੀ ਹੈ ਔਰ ਮਾਈਨਿੰਗ ਕਰਨ ਵਾਲੇ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਉਸ ਤੋਂ ਬਾਅਦ ਮਾਈਨਿੰਗ ਕੰਪਨੀ ਦੇ ਨਾਂ ਦੇ ਉੱਤੇ ਇੱਕ ਐਫ ਆਈ ਆਰ ਦਰਜ ਕਰ ਦਿੱਤੀ ਜਾਂਦੀ ਹੈ, ਪਰ ਉਸ ਐਫ ਆਈ ਆਰ ਨੂੰ ਲੈ ਕੇ ਹਾਈ ਕੋਰਟ ਤੇ ਸੁਪਰੀਮ ਕੋਰਟ ਵੱਲੋਂ ਖਾਰਜ ਕਰ ਦਿੱਤਾ ਗਿਆ। ਉਸ ਐਫ ਆਈ ਆਰ ਨੂੰ ਸਿਰੇ ਤੋਂ ਨਾਕਾਰ ਕਰ ਦਿੱਤਾ ਗਿਆ ਔਰ ਨਾਲ ਦੀ ਨਾਲ ਕਹਿ ਦਿੱਤਾ ਗਿਆ ਕਿ ਜੇ ਕੋਈ ਸਿਆਸੀ ਆਗੂ ਮੁਆਇਨਾ ਕਰਨ ਜਾਂਦਾ, ਜਾਇਜ਼ਾ ਕਰਨ ਜਾਂਦਾ ਤੇ ਇਸ ਦੇ ਵਿੱਚ ਕੁਝ ਗਲਤ ਨਹੀਂ ਆ ਔਰ ਨਾ ਹੀ ਐਫ ਆਈ ਆਰ ਹੋ ਸਕਦੀ ਹੈ। ਖੈਰ, ਵੀਹ ਸੌ ਇੱਕੀ ਦਾ ਮਾਮਲਾ ਸੁਪਰੀਮ ਕੋਰਟ ਦੇ ਵੱਲੋਂ ਸੁਖਬੀਰ ਬਾਦਲ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ ਔਰ ਉਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਸੀਗੀ, ਉਸ ਦੀ ਜਿਹੜੀ ਅਪੀਲ ਸੀਗੀ, ਉਸ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਗਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸੁਖਬੀਰ ਬਾਦਲ ਵਾਲੇ ਮਾਮਲੇ ਦਾ ਜਿਹੜਾ ਕਿ ਉਹਨਾਂ ਨੇ ਸੀਐਮ Bhagwant Mann ਦੇ ਖਿਲਾਫ ਪਾਇਆ ਆ, ਉਸ ਬਾਰੇ ਕੀ ਬਣੇਗਾ ਇਹ ਵੇਖਣਾ ਹੋਵੇਗਾ, ਕਿਉਂਕਿ ਇੱਕ ਪਾਸੇ ਤਾਂ ਇਸ ਮਾਮਲੇ ਨੂੰ ਲੈ ਕੇ, ਵੀਹ ਸੌ ਇੱਕੀ ਦੇ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਦੇ ਹੁਕਮ ਆਏ ਨੇ, ਪਰ ਦੂਜੇ ਪਾਸੇ ਸੁਖਬੀਰ ਬਾਦਲ ਨੇ ਸੀਐਮ Bhagwant Mann ਦੇ ਖਿਲਾਫ ਮਾਨਹਾਨੀ ਦਾ ਕੇਸ ਵੀ ਪਾਇਆ ਹੋਇਆ। ਹਾਲ ਹੀ ਦੇ ਦਿਨਾਂ ਦੇ ਵਿੱਚ ਇਹ ਵਿਵਾਦ ਖੜਾ ਹੋ ਰਿਹਾ ਸੀ ਔਰ ਲੰਘੇ ਦਿਨ Sukhbir Singh Badal ਨੇ ਐਲਾਨ ਕਰ ਦਿੱਤਾ ਸੀ ਔਰ ਉਸੇ ਦੇ ਚੱਲਦੇ ਅਦਾਲਤ ਵਿੱਚ ਜਾ ਕੇ ਕੇਸ ਦਰਜ ਵੀ ਕਰਵਾ ਦਿੱਤਾ ਔਰ ਉਸੇ ਤੋਂ ਬਾਅਦ ਸੀਐਮ Bhagwant Mann ਨੂੰ ਸਮਨ ਵੀ ਭੇਜ ਦਿੱਤੇ ਗਏ। ਖੈਰ, ਇਹ ਵਿਵਾਦ ਲਗਾਤਾਰ ਜਾਰੀ ਹੈਗਾ ਆ, ਪਰ ਦੂਜੇ ਪਾਸੇ ਸੁਪਰੀਮ ਕੋਰਟ ਵੱਲੋਂ ਸੁਖਬੀਰ ਬਾਦਲ ਨੂੰ ਰਾਹਤ ਦੇ ਦਿੱਤੀ ਗਈ।
Subscribe to One India channel and never miss an update.